ਜੈਕਾਰਾ ਮਾਰਨਾ ਵਾ, ਜੋ ਬੋਲੇ ਸੋ ਨਿਰਭੈ। ਏਦਾਂ ਨਹੀਂ, ਸੋ ਨਿਰਭੈ। ਤਾਂ ਪੰਜਾਬ ਵਿੱਚ ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਮੈਂ ਕਹਾਂਗਾ ਕਿ ਹੁਣ ਪਗੜੀ ਦੀ ਰਸਮ ਹੋਏਗੀ। ਬਾਬਾ ਮਲਕੀਨ ਦਾਸ ਜੀ ਪਗੜੀ ਦੀ ਰਸਮ ਕਰ ਰਹੇ ਨੇ। ਸਾਰਿਆਂ ਨੇ ਇੱਕ ਵਾਰੀ ਜੈਕਾਰਾ ਬੋਲਣਾ ਵਾ, ਜੋ ਬੋਲੇ ਸੋ ਨਿਰਭੈ।
ਗੁਰੂ ਵਾਲਮੀਕ ਭਗਵਾਨ ਕੀ ਜੈ।
ਮੈਂ ਸਾਡੇ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਇੱਥੇ ਕਰ ਦਿੱਤੀ ਹੈ, ਉਹਨਾਂ ਨੂੰ ਕਹਾਂਗਾ ਕਿ ਉਹ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਜਾਖੜ ਸਾਹਿਬ ਦੀ ਜਿੰਨੀ ਵੀ ਟੀਮ ਇੱਥੇ ਪਹੁੰਚੀ ਹੈ, ਉਹਨਾਂ ਦੇ ਨਾਲ ਰੂਬਰੂ ਹੋਣ।
ਮਹਾਰਾਜ ਆਗਿਆ ਜੀ, ਸੰਤ ਸਮਾਜ ਦੇ ਮੁਖੀ ਸਾਹਿਬ ਆਗਿਆ ਜੀ, ਆਗਿਆ ਤੇ ਲੈਣੀ ਪੈਣੀ ਨਾ ਜੀ।
ਘਰਿਆਂ ਦਾ ਘਰ, ਉੱਥੇ ਲੋਕੀ ਘਰ ਬਣਾ ਕੇ ਆਉਂਦੇ ਆ, ਉਹਨਾਂ ਨੂੰ ਘਰ ਮਿਲਦਾ ਹੈ। ਉਹਦੇ ਨਾਲ ਹੀ ਜਿੱਥੇ ਧੂਣਾ ਸਾਹਿਬ, ਜਿੱਥੇ ਲੋਕੀ ਨੱਕ ਸ਼ਾਬਾਸ਼ ਵੀ। ਫੰਕਸ਼ਨ ਬੜਾ ਵਧੀਆ ਚੱਲਿਆ। ਚੱਲਣ ਤੋਂ ਬਾਅਦ ਰਾਤੀ ਬਾਬਾ ਜੀ ਨੇ ਗੱਲ ਕੀਤੀ ਸਤਿਗੁਰ ਬਾਲਕ ਨਾਥ ਜੀ ਜਿਹੜੇ ਐਮਐਲਏ ਨੇ ਉਹਨਾਂ ਦੇ ਨਾਲ। ਉਹਨਾਂ ਨੇ ਵਾਅਦਾ ਕੀਤਾ ਕਿ ਵਾਲਮੀਕੀ ਪ੍ਰਗਟ ਉਤਸਵ ਤੇ ਪਾਵਨ ਵਾਲਮੀਕੀ ਤੀਰਥ ਵਿਖੇ ਮਾਨਯੋਗ ਹਿੰਦੁਸਤਾਨ ਦੇ ਮਹਾਨ ਸ਼ਖਸੀਅਤ ਮੋਦੀ ਸਾਹਿਬ ਇੱਥੇ ਜ਼ਰੂਰ ਨਤਮਸਤਕ ਹੋਣ ਵਾਸਤੇ।
ਸਿਰਫ ਦੋ ਮਿੰਟ ਵਾਸਤੇ ਗੇਦਾ ਰਾਮ ਜੀ ਮਾਈਕ ਤੇ ਆਉਣ ਔਰ ਜਾਖੜ ਸਾਹਿਬ ਨੂੰ ਤੇ ਸਾਡੀ ਸੰਗਤ ਨੂੰ ਜਾਂਦੇ ਨੇ। ਗੇਦਾ ਰਾਮ ਜੀ, ਗੇਦਾ ਰਾਮ ਆਓ।
ਸੰਤ ਮਹਾਸਭਾ ਕੀ ਸ਼ਕਤੀ ਸੈਨਾ, ਸਾਡੇ ਨਾਲ ਸੰਨੀ ਪ੍ਰਧਾਨ ਜੀ, ਬਿੱਟੂ ਪਹਿਲਵਾਨ ਜੀ, ਮੇਰੇ ਨਾਲ ਵੀ ਅਮਰਜੀਤ ਅਟਾਰੀ ਜੀ, ਸੈਣੀ ਸਾਹਿਬ, ਸਾਰਿਆਂ ਦੇ ਆਉਣ ਤੇ ਤਹਿ ਦਿਲ ਦੇ ਨਾਲ ਸ਼ੁਕਰੀਆ ਅਦਾ ਕਰਦੇ ਹਾਂ।
ਇਸ ਪਾਵਨ ਵਾਲਮੀਕ ਤੀਰਥ ਤੇ ਸ੍ਰੀ ਗੁਰੂ ਗਿਆਨਨਾਥ ਮਹਾਰਾਜ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪਾਵਨ ਆਸ਼ਰਮ ਤੇ ਸ੍ਰੀ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਜੇਲ੍ਹ ਯਾਤਰਾ ਦਾ ਮੇਲਾ ਮਨਾਇਆ ਜਾਂਦਾ ਹੈ, ਕਿਉਂਕਿ ਸ੍ਰੀ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਇਸ ਵਾਲਮੀਕ ਤੀਰਥ ਨੂੰ ਪੂਰੀ ਦੁਨੀਆ ਦੇ ਸਾਹਮਣੇ ਲਿਆਂਦਾ। ਇਸ ਦਾ ਨਾਮ ਪਹਿਲੇ ਕੋਈ ਵਾਲਮੀਕ ਤੀਰਥ ਨਹੀਂ ਸੀ ਲੈਂਦਾ, ਬਹੁਤ ਲੋਕਾਂ ਨੂੰ ਇਤਿਹਾਸ ਦਾ ਨਹੀਂ ਸੀ ਪਤਾ। ਜਿਸ ਤਰ੍ਹਾਂ ਪਹਿਲੇ ਵੀ ਗੱਲ ਚੱਲੀ, ਹੁਣ ਤੋਂ ਸਾਰਾ ਸਮਾਜ ਹੀ ਜਾਗਰਤ ਹੈ। ਇਹ ਨਹੀਂ ਕਹਿ ਸਕੂੰਗਾ ਵੀ ਇਕੱਲੀ ਵਾਲਮੀਕ ਸਮਾਜ ਹੀ ਜਾਗਰਤ ਹੈ, ਸਾਰਾ ਹੀ ਸਮਾਜ ਜਾਗਰਤ ਹੈ, ਪੂਰਾ ਸਨਾਤਨੀ ਜਾਗਰਤ ਹੈ। ਵਾਲਮੀਕੀ ਮਹਾਰਾਜ ਦੀ ਬਾਣੀ ਨੂੰ, ਇਤਿਹਾਸ ਨੂੰ ਸਭ ਜਾਣਦੇ ਹੈ ਵੀ ਇੱਥੇ ਵਾਲਮੀਕੀ ਮਹਾਰਾਜ ਜੀ ਨੇ ਸ੍ਰੀ ਰਮਾਇਣ ਸਾਹਿਬ ਨੂੰ ਸੰਪੂਰਨ ਕੀਤਾ, ਲਵ ਕੁਸ਼ ਨੂੰ ਸਿੱਖਿਆ ਦੀਕਸ਼ਾ ਦਿੱਤੀ, ਸੀਤਾ ਮਾਤਾ ਨੂੰ ਆਪਣੀ ਸ਼ਰਨ ਵਿੱਚ ਰੱਖਿਆ। ਲਵ।
ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਸ਼੍ਰੀ।
ਆਸ਼ੀਰਵਾਦ ਨਾਲ, ਭਗਵਾਨ ਵਾਲਮੀਕੀ ਮਹਾਰਾਜ ਦੇ ਆਸ਼ੀਰਵਾਦ ਨਾਲ ਤੇ ਸਾਰੇ ਰਲ ਮਿਲ ਕੇ ਜਿਹੜਾ ਤੁਹਾਡਾ ਆਸ਼ੀਰਵਾਦ ਮਿਲਿਆ, ਸਾਥ ਦਾ ਤੁਸੀਂ ਜਿਹੜਾ ਆਸ਼ੀਰਵਾਦ ਦਿੱਤਾ ਹੈ, ਇਹਦੇ ਨਾਲ ਚੱਲ ਕੇ ਆਪਣੇ ਸਮਾਜ ਦੇ, ਆਪਣੇ ਇਸ ਰਾਮ ਤੀਰਥ ਸਥਾਨ ਦੀਆਂ ਜੋ ਸਮੱਸਿਆਵਾਂ ਜਿਹੜੀਆਂ ਰੱਖੀਆਂ, ਜਿਹੜੇ ਹੋਰ ਵੀ ਹੈ, ਸਾਰਿਆਂ ਨੂੰ ਇਕੱਠੇ ਕਰਨ ਦਾ ਕੰਮ ਤਾਂ ਤੁਸੀਂ ਚਾਲੂ ਕੀਤਾ, ਉਹਨੂੰ ਵੀ ਨੇਪਰੇ ਚਾੜ੍ਹ ਕੇ ਸਾਰਿਆਂ ਨੂੰ ਨਾਲ ਲੈ ਕੇ ਇਸ ਪਵਿੱਤਰ ਸਥਾਨ ਦੀ ਮਰਿਆਦਾ ਕਾਇਮ ਕਰੀਏ ਤੇ ਸਾਡੇ ਪੰਜਾਬ ਦੀ ਜਿਹੜੀ ਸ਼ਾਨ ਮਰਿਆਦਾ ਹੈ ਉਹਨੂੰ ਵੀ ਬਹਾਲ ਕਰੀਏ। ਉਹਦੇ 'ਚ ਯੋਗਦਾਨ ਤੁਹਾਡੇ ਆਸ਼ੀਰਵਾਦ ਬਣਿਆ ਰਵੇ। ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਜੋ ਬੋਲੇ ਸੋ ਨਿਰਭੈ, ਮਨ ਵਾਲਮੀਕੀ ਮਹਾਰਾਜ ਕੀ ਜੈ।
ਸਾਹਮਣੇ ਆਪੇ ਤੇ ਚੱਲਣਾ ਸਾਰਾ।
ਆਸ਼ੀਰਵਾਦ ਲੈਣਾ ਹੈ ਬਾ- ਭਗਵਾਨ ਵਾਲਮੀਕੀ ਮਹਾਰਾਜ ਦੇ ਇੱਥੇ ਪਾਵਨ ਸਥਲ ਤੇ, ਰਾਮ ਤੀਰਥ ਦੇ ਉੱਤੇ ਆ ਕੇ ਪ੍ਰੇਰਣਾ ਵਾਸਤੇ ਤੇ ਭਗਵਾਨ ਵਾਲਮੀਕੀ ਜੀ ਦੇ ਆਸ਼ੀਰਵਾਦ ਨਾਲ ਜਦੋਂ ਅੱਜ ਸੰਤ ਗਿਆਨੀ ਨਾਥ ਜੀ ਦੇ ਅ, ਉਹਨਾਂ ਦੇ ਰਿਹਾਈ ਦਿਵਸ ਤੇ ਜਿਹੜਾ ਐਡਾ ਵੱਡਾ ਸਮੂਹ ਇਕੱਠ ਹੋਇਆ, ਉੱਥੇ ਵਿੱਚ ਸਾਰੇ ਸੰਤ ਸਮਾਜ ਤੋਂ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈ ਤੇ ਪੰਜਾਬ ਦੀ ਬਿਹਤਰੀ ਵਾਸਤੇ ਉਹਨਾਂ ਨੇ ਕਿਹਾ ਵੀ ਆ ਕੇ ਅੱਗੇ ਵੱਧ ਕੇ ਪੰਜਾਬ ਨੂੰ, ਜਿਹੜੇ ਦਲਦਲ 'ਚ ਪੰਜਾਬ ਫਸੇ, ਉਹਨੂੰ ਬਚਾਓ ਤੇ ਇੱਥੇ ਸ- ਇਸ ਪਵਿੱਤਰ ਸਥਾਨ ਦਾ ਜਿਹੜੀ ਮਾਨ ਮਰਿਆਦਾ ਹੈ, ਉਹਦੇ ਵਿੱਚ ਜੋ ਕਿਸ ਕਿਸਮ ਦਾ ਵੀ ਲੋੜ ਹੈ, ਉਹਨੂੰ ਸਾਰੀ ਜ਼ਰੂਰਤਾਂ ਨੂੰ ਪੂਰਾ
ਜਾਖੜ ਸਾਹਿਬ, ਜਿਹੜਾ ਲਾਅ ਐਂਡ ਆਰਡਰ ਪੰਜਾਬ ਦਾ ਵਿਗੜਿਆ, ਉਹਨੂੰ ਕਿਸ ਤਰ੍ਹਾਂ ਵੇਖਦੇ ਤੇ ਇਹਦਾ ਹੱਲ ਕੀ ਹੈ?
ਇਹ ਗੱਲਾਂ ਸਾਰੀਆਂ ਹੋਣਗੀਆਂ ਸਭ, ਅਸੀਂ ਤਾਂ ਆ ਕੇ ਇੱਥੇ ਆਏ ਹਾਂ, ਸਾਰਾ ਗੱਲ ਕਰਾਂਗੇ।
ਹਾਂਜੀ, ਅੱਜ ਦਾ ਸ਼ੁਭ ਦਿਹਾੜਾ ਜੋ ਸਾਹਿਬ ਸਤਿਗੁਰ ਗਿਆਨਨਾਥ ਮਹਾਰਾਜ ਜੀ ਦਾ ਵਿਜੇ ਦਿਵਸ, ਜੋ ਇਕਿਆਸੀ ਦਿਨ ਜੇਲ੍ਹ ਯਾਤਰਾ ਕੱਟ ਕੇ ਆਏ ਸੀ ਅੱਜ ਦੇ ਦਿਨ ਦਸ ਫਰਵਰੀ ਵਾਲੇ ਦਿਨ, ਇਸ ਸ਼ੁਭ ਦਿਹਾੜੇ ਦੀ ਇਲਾਕਾ ਨਿਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਰਹਿੰਦਿਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਉਹਦੇ ਨਾਲ ਨਾਲ ਜਿਹੜੋ ਪੰਜਾਬ ਦੇ ਪ੍ਰਧਾਨ ਬੀਜੇਪੀ ਦੇ ਜੋ ਬਣਾਏ ਗਏ ਨੇ ਸੁਨੀਲ ਜਾਖੜ ਜੀ, ਉਹ ਵੀ ਇਸ ਸ਼ੁਭ ਦਿਹਾੜੇ ਦੇ ਮਕਸ ਦੇ ਵਿੱਚ ਸ਼ਰਧਾ ਦੇ ਆਪਣੇ ਫੁੱਲ ਚੜਾਉਣ ਵਾਸਤੇ ਆਏ ਨੇ। ਜਿੰਨੇ ਵੀ ਉਹਨਾਂ ਦੀ ਪਾਰਟੀ ਆਈ ਆ, ਸਾਰਿਆਂ ਨੂੰ ਇਸ ਪਾਵਨ ਵਾਲਮੀਕ ਤੀਰਥ ਦੇ ਉੱਤੇ ਪਹੁੰਚਣ ਤੇ ਜੀ ਆਇਆਂ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜਾ ਸ਼ੁਭ ਦਿਨ ਹੈ ਕਿ ਜਨ ਉੱਨੀ ਸੌ ਛਿਆਹਠ ਦੇ ਵਿੱਚ ਸਤਿਗੁਰ ਗਿਆਨਨਾਥ ਜੀ ਇਕਤਾਲੀ ਸਾਧੂਆਂ ਸਮੇਤ ਇਕਿਆਸੀ ਦਿਨ ਦੀ ਜੇਲ੍ਹ ਯਾਤਰਾ ਕੱਟ ਕੇ ਤੀਰਥ ਤੇ ਪਹੁੰਚੇ ਸਨ। ਉਹਨਾਂ ਦੀ ਖੁਸ਼ੀ ਦੇ ਵਿੱਚ ਹੀ ਅੱਜ ਤੀਰਥ ਤੇ ਸ਼ਹਿਰ ਮਹਿਲ ਲੱਗੇ ਨੇ। ਬੀਜੇਪੀ ਦੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਆਏ ਨੇ, ਜਿਨ੍ਹਾਂ ਦਾ ਉਪਰਾਲਾ ਸੰਤ ਅਦਿੱਤਿਆਨਾਥ ਜੀ, ਮੁੱਖ ਮੰਤਰੀ ਯੂਪੀ, ਸੰਤ ਬਾਲਕ ਨਾਥ ਜੀ, ਜਿਹਨਾਂ ਸਾਰਾ ਕੰਡਕਟ ਕਰਾ ਕੇ ਇੱਥੇ ਲੈ ਕੇ ਆਏ ਹਨ। ਬੜਾ ਭਾਗਾਂ ਭਰਿਆ ਦਿਨ ਹੈ। ਅਸੀਂ ਬੜੇ ਖੁਸ਼ ਹਾਂ ਕਿ ਇੱਕ ਮੋਦੀ ਜੀ ਸਰਕਾਰ ਦੇ ਅੰਸ਼ ਆਏ ਆ ਇੱਥੇ। ਅਸੀਂ ਉਹਨਾਂ ਦਾ ਸਵਾਗਤ ਕੀਤਾ, ਨਾਲ ਧੰਨਵਾਦ ਕੀਤਾ। ਜੈ ਹਿੰਦ।
ਠੀਕ ਹੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਹਰੀਨਾਥ ਮਹਾਰਾਜ ਕੀ ਜੈ। ਮੌਜੂਦਾ ਗੱਦੀ ਨਸ਼ੀਨ ਸਤਿਗੁਰੂ ਮਹਾਰਾਜ ਮਲਕੀਤ ਨਾਥ ਮਹਾਰਾਜ ਕੀ ਜੈ। ਸਭ ਤੋਂ ਪਹਿਲਾਂ ਮੈਂ ਦੇਸ਼ਾਂ ਵਿਦੇਸ਼ਾਂ 'ਚ ਵਸਦੀਆਂ ਸੰਗਤਾਂ ਨੂੰ ਜਿਹੜਾ ਅੱਜ ਪਾਵਨ ਦਿਹਾੜਾ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਦਾ ਕੌਮੀ ਇਤਿਹਾਸਕ ਮੇਲਾ, ਜਿਨ੍ਹਾਂ ਨੇ ਇਕਿਆਸੀ ਦਿਨ ਜੇਲ੍ਹ ਕੱਟ ਕੇ ਪਾਵਨ ਵਾਲਮੀਕ ਤੀਰਥ ਨੂੰ ਆਜ਼ਾਦ ਕਰਾਇਆ ਤੇ ਬਾ ਇੱਜ਼ਤ ਰਿਹਾ ਹੋ ਕੇ ਜਿਹੜਾ ਇੱਕ ਸਰਕਾਰ ਨੂੰ ਜਿਹੜਾ ਬਹੁਤ ਵੱਡਾ ਮੈਸੇਜ ਦਿੱਤਾ ਕਿ ਜਿਹੜਾ ਵਾਲਮੀਕ ਤੀਰਥ ਹੈ ਵਾਲਮੀਕੀ ਸਮਾਜ ਦਾ ਹੀ ਆ। ਉਸ ਦਿਨ ਤੋਂ ਹੀ ਜਿਹੜਾ ਹੈ ਬੜੀ ਉਤਸ਼ਾਹ ਤੇ ਸ਼ਰਧਾ ਦੇ ਨਾਲ ਵਾਲਮੀਕੀ ਸਮਾਜ ਵੱਲੋਂ ਔਰ ਸਤਿਗੁਰੂ ਮਲਕੀਤ ਨਾਥ ਜੀ ਮਹਾ- ਮਹਾਰਾਜ ਵੱਲੋਂ ਜਿਹੜਾ ਹਰ ਸਾਲ ਦਸ ਫਰਵਰੀ ਜਿਹੜਾ ਬੜੀ ਧੂਮਧਾਮ ਨਾਲ ਨਾਲ ਮਨਾਇਆ ਜਾਂਦਾ। ਤੇ ਨਾਲ ਦੀ ਨਾਲ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਇਸ ਮੇਲੇ ਦੇ ਉੱਤੇ ਜਿਹੜੇ ਸੁਨੀਲ ਜਾਖੜ ਜੀ ਬੀਜੇਪੀ ਵੱਲੋਂ, ਉਹ ਵੀ ਇੱਥੇ ਨਾ- ਗੁਰੂ ਗਿਆਨਨਾਥ ਮਹਾਰਾਜ ਦੇ ਸਮਾਗਮ ਤੇ ਨਤਮਸਤਕ ਹੋਏ ਤੇ ਨਾਲ ਦੀ ਨਾਲ ਉਹਨਾਂ ਨੇ ਸੰਤਾਂ ਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਤੁਹਾਡੇ ਕੁਝ ਵੀ ਅਧੂਰੇ ਕੰਮ ਆ, ਜਿਹੜੀਆਂ ਨਿਕੰਮੀਆਂ ਸਰਕਾਰਾਂ ਬਾਦਲ ਸਰਕਾਰ ਦੇ ਵੇਲੇ ਤੋਂ ਲੈ ਕੇ ਕਾਂਗਰਸ ਸਰਕਾਰ ਵੀ ਆਈ, ਆਮ ਆਦਮੀ ਵੀ ਆਈ, ਜਿਨ੍ਹਾਂ ਨੇ ਵਾਲਮੀਕ ਤੀਰਥ ਬਾਰੇ ਕੁਝ ਵੀ ਨਹੀਂ ਸੋਚਿਆ, ਉਥੋਂ ਦੇ ਪ੍ਰਬੰਧਾਂ ਬਾਰੇ, ਉਥੋਂ ਦੇ ਵੀ ਜਿਹੜਾ ਅ, ਪ੍ਰਸ਼ਾਸਨ ਆ ਜਾਂ ਕੋਈ ਸੇਵਾਦਾਰ ਆ, ਉਹਨਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਜਿਹੜੀ ਆ ਉਹਨਾਂ ਨੂੰ ਤਨਖਾਹ ਵੀ ਨਹੀਂ ਅੱਜ ਤੱਕ ਹੋ ਰਹੀ, ਜਿਹਦੇ ਬਦੌਲਤ ਜਿਹੜਾ ਸੰਗਤਾਂ ਦੇ ਵਿੱਚ ਬਹੁਤ ਗੁੱਸਾ ਤੇ ਬਹੁਤ ਇਹਦੇ ਵਿੱਚ ਅ, ਰੋਸ ਭਰਿਆ ਮਾਹੌਲ ਵੀ ਆ ਕਿ ਜਿਹੜਾ ਸਰਕਾਰਾਂ ਨੇ ਸਾਨੂੰ, ਕੇਜਰੀਵਾਲ ਨੇ, ਭਗਵੰਤ ਮਾਨ ਨੇ ਬਹੁਤ ਵਿਸ਼ਵਾਸ ਦਿਵਾਇਆ ਸੀ ਕਿ ਜਿਹੜਾ ਸਾਡੀ ਸਰਕਾਰ ਬਣਨ ਤੇ ਅਸੀਂ ਤੁਹਾਨੂੰ ਜਿਹੜਾ ਵਾਲਮੀਕ ਤੀਰਥ ਦਾ ਪ੍ਰਬੰਧ ਜਿਹੜਾ ਨਾਥ ਸੰਪਰਦਾਇ ਦੇ ਹੱਥ ਵਿੱਚ, ਵਾਲਮੀਕੀ ਸਮਾਜ ਦੇ ਹੱਥ ਵਿੱਚ ਦਿੱਤਾ ਜਾਊਗਾ, ਜਿਹਦੇ ਵਿੱਚ ਸਰਕਾਰ ਨਾਕਾਮ ਰਹੀ ਆ। ਉਹਦੇ ਵਿੱਚ ਹੁਣ ਜਿਹੜਾ ਅਸੀਂ ਸਤਿਗੁਰੂ ਮਹਾਰਾਜ ਮਲਕੀਤ ਨਾਥ ਜੀ ਵੱਲੋਂ ਔਰ ਪੂਰੇ ਸੰਤ ਸਮਾਜ ਵੱਲੋਂ ਜਿਹੜਾ ਬੀਜੇਪੀ ਨੂੰ ਸਮਰਥਨ ਆ ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਭਾਈ ਜਿਸ ਤਰ੍ਹਾਂ ਆਮ ਆਦਮੀ ਨੂੰ ਦਿਲੋਂ ਸਮਰਥਨ ਕੀਤਾ, ਇੱਕ ਵਾਰ ਬੀਜੇਪੀ ਨੂੰ ਵੀ ਜਿਹੜਾ ਕਮਲ ਦੇ ਫੁੱਲ ਨੂੰ ਖਿਲਾ ਕੇ ਜਿਹੜਾ ਬਹੁਤ ਉਤਸ਼ਾਹ ਦੇ ਨਾਲ ਵੱਡੀ ਅ, ਲੀਡ ਦੇ ਨਾਲ ਜਿਹੜੀ ਆ ਜਿੱਤ ਦਵਾ ਕੇ ਪਾਵਨ ਵਾਲਮੀਕ ਤੀਰਥ ਨੂੰ ਯਾਦ ਕਰਾਉਣ ਦੇ ਵਿੱਚ ਯੋਗਦਾਨ ਪਾਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਸਾਡੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਸੰਤ ਗਿਆਨਨਾਥ ਜੀ ਮਹਾਰਾਜ ਜੀ ਦਾ ਰਿਹਾਈ ਦਿਵਸ ਹੈ, ਜਿਸ ਨੂੰ ਇੱਕ ਬਹੁਤ ਹੀ ਵਿਸ਼ਾਲ ਮੇਲੇ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਤੋਂ ਅੱਜ ਵੀ ਲੱਖਾਂ ਦੀ ਗਿਣਤੀ ਵਿੱਚ ਸ਼ਰਧਾਲੂ ਇਸ ਪਾਵਨ ਦਿਹਾੜੇ ਨੂੰ ਮਨਾਉਣ ਵਾਸਤੇ ਵਾਲਮੀਕੀ ਆਸ਼ਰਮ ਅੰਮ੍ਰਿਤਸਰ ਪੁੱਜੇ ਨੇ। ਅੱਜ ਇਸ ਤੋਂ ਵੱਡੀ ਗੱਲ ਇਹ ਹੈ ਕਿ ਬੀਜੇਪੀ ਦੀ ਮਹਾਨ ਨੇਤਾ, ਬੀਜੇਪੀ ਦੇ ਸਾਡੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਜੀ ਆਪਣੀਆਂ ਟੀਮਾਂ ਲੈ ਕੇ ਨਤਮਸਤਕ ਹੋਏ ਨੇ। ਤੋਂ ਅੱਜ ਸੰਤ ਸਮਾਜ ਨੇ ਆਪਣੇ ਆਪ ਨੂੰ ਬੀਜੇਪੀ ਦਾ ਸਮਰਥਨ ਦਿੱਤਾ ਹੈ, ਜਿਹੜਾ ਕਿ ਬਹੁਤ ਵ- ਵੱਡੀ ਗੱਲ ਹੈ, ਕਿਉਂਕਿ ਅੱਜ ਤੋਂ ਘੱਟੋ ਘੱਟ ਪੰਦਰਾਂ ਸਾਲ ਪਹਿਲਾਂ ਜਿਹੜਾ ਇਹ ਤੀਰਥ ਬਣਾਇਆ ਗਿਆ ਹੈ, ਇਹ ਅਕਾਲੀ ਭਾਜਪਾ ਦੀ ਸਰਕਾਰ ਦੇ ਵਿੱਚ ਹੀ ਬਣਿਆ ਸੀ। ਤਿੰਨ ਸੌ ਵੀਹ ਕਰੋੜ ਰੁਪਈਆ ਲਗਾ ਕੇ ਉਹਨਾਂ ਨੇ ਇਸ ਤੀਰਥ ਨੂੰ ਬਣਾਇਆ। ਉਸ ਤੋਂ ਬਾਅਦ ਆਈਆਂ ਸਰਕਾਰਾਂ ਕਾਂਗਰਸ ਤੇ ਆਮ ਆਦਮੀ ਪਾਰਟੀ, ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ। ਵੇਖੋ, ਦੂਰ ਤੱਕ ਕੂੜੇ ਦੇ ਢੇਰ ਲੱਗੇ ਹੋਏ ਨੇ। ਬੀਬੀਆਂ ਦਾ ਪੌਣੇ ਵਾਸਤੇ ਹੀ ਪੰਦਰਾਂ ਵਾਰ ਮੰਗ ਪੱਤਰ ਦਿੱਤਾ ਹੈ, ਪਰ ਕਿਸੇ ਵੀ ਪਾਰਟੀ ਦੇ ਕਿਸੇ ਵੀ ਨੇਤਾ ਦੇ ਕੰਨ ਤੇ ਜੂੰ ਨਹੀਂ ਸਰਕੀ। ਤੋਂ ਹਾਰ ਕੇ ਅੱਜ ਸਾਰੇ ਸੰਤ ਸਮਾਜ ਨੇ ਫਿਰ ਮੁੜ ਤੋਂ ਬੀਜੇਪੀ ਨੂੰ ਆਪਣਾ ਸਮਰਥਨ ਦਿੱਤਾ ਹੈ। ਤੋਂ ਦੂਰ ਦੂਰ ਵਸਦੀਆਂ ਸੰਗਤਾਂ ਨੂੰ ਗੁਰੂ ਗਿਆਨਨਾਥ ਜੀ ਦੇ ਰਿਹਾਈ ਦਿਵਸ ਦੀਆਂ ਮੇਰੇ ਵੱਲੋਂ ਲੱਖ ਲੱਖ ਵਧਾਈਆਂ।